ਸਮਝਦਾ ਵੀ ਇਹ ਇਲਾਕਾ ਬੜੇ ਵੱਡੇ ਪਹਿਲਾਂ ਹੜ੍ਹਾਂ ਦੀ ਮਾਰ, ਉਹਦਾ ਮੁਆਵਜ਼ਾ ਵੀ ਨਹੀਂ ਹਜੇ ਤੱਕ ਲੋਕਾਂ ਨੂੰ ਪੂਰੀ ਤਰ੍ਹਾਂ ਨਾਲ ਮਿਲ ਸਕਿਆ। ਹੁਣ ਜਿਹੜੀ ਗੜੇਮਾਰੀ ਦੀ ਮਾਰ ਆ, ਇਹਨੇ ਬਹੁਤ ਤੌਰ ਮਾਨਸਿਕ ਤੌਰ ਦੇ ਉੱਤੇ ਕਿਸਾਨ ਨੂੰ ਬੜਾ ਵੱਡਾ, ਮੈਂ ਸਮਝਦਾ, ਸੱਟ ਮਾਰੀ ਆ। ਆਰਥਿਕ ਤੌਰ ਤੇ ਤਾਂ ਮਾਰੀ ਓ ਮਾਰੀ ਆ, ਫਸਲਾਂ ਵਿਛੀਆਂ ਪਈਆਂ। ਮੇਰੀ ਬੇਨਤੀ ਆ, ਮੇਰੀ ਹੁਣੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਰਿਪੋਰਟਾਂ ਤਿਆਰ ਕਰ ਰਹੇ ਹਾਂ। ਮੈਂ ਕਿਹਾ ਕਿੰਨੇ ਪਰਸੈਂਟ ਨੁਕਸਾਨ ਹੋਇਆ, ਖਰਾਬਾ ਹੋਇਆ? ਕਹਿੰਦਾ ਜੀ ਪੰਜਾਹ ਪਰਸੈਂਟ ਹੋਇਆ। ਜੇ ਤੁਸੀਂ ਉਹ ਅਧਿਕਾਰੀਆਂ ਨੂੰ ਮੈਂ ਕਹਿਣਾ, ਜਦੋਂ ਤੁਸੀਂ ਦਫ਼ਤਰਾਂ ਦੇ ਵਿੱਚ ਬੈਠ ਕੇ ਦੇਖੋ, ਸਰਕਾਰਾਂ ਚਲਾਉਣ ਵਾਲੇ ਵੀ ਦਫ਼ਤਰਾਂ 'ਚ ਬੈਠੇ ਨੇ, ਜਿਨ੍ਹਾਂ ਨੇ ਸਰਕਾਰਾਂ ਦੇ ਕਹਿਣ ਤੇ ਕੰਮ ਕਰਨਾ ਉਹ ਅਫਸਰਸ਼ਾਹੀ ਵੀ ਦਫ਼ਤਰਾਂ 'ਚ ਬੈਠ ਕੇ ਰਿਪੋਰਟਾਂ ਭੇਜੀ ਜਾਂਦੀ ਆ। ਤੁਸੀਂ ਆ ਕੇ ਗਰਾਊਂਡ ਤੇ ਦੇਖੋ, ਇਹ ਉੱਪਰੋਂ ਹੀ ਹਰਿਆਲੀ ਲੱਗਦੀ ਆ। ਆ ਬੱਲੀ ਤੋੜ ਕੇ ਲੈ ਕੇ ਆਏ ਇੱਕ। ਤੇ ਜਦੋਂ ਤੁਸੀਂ ਜਦੋਂ ਤੁਸੀਂ ਇੱਥੇ ਆ ਕੇ ਦੇਖੋਗੇ, ਬੜੀ ਵੱਡੀ ਮਾਰ ਗੜੇਮਾਰੀ ਨੇ ਕੀਤੀ ਆ, ਬੱਲੀਆਂ ਤੋੜਤੀਆਂ, ਫਸਲਾਂ ਵਿਛੀਆਂ ਪਈਆਂ।
ਸਾਰੀ ਸੁੱਕ ਜਾਣੀ ਹੈ ਜੀ ਇਹ।
ਇਹ ਜਦੋਂ ਧੁੱਪ ਪੈਣੀ ਹੈ ਤਕਰੀਬਨ ਸਾਰੀ ਸੁੱਕ ਜਾਣੀ ਆ। ਆਹ ਦੇਖੋ, ਆ ਇਸ ਤਰੀਕੇ ਨਾਲ ਆ ਸਾਰੀ ਟੁੱਟੀ ਵੀ ਆ।
ਸਾਰੀ ਟੁੱਟੀ ਵੀ ਹੈ ਜੀ, ਆਹ ਦੇਖੋ ਜੀ, ਇਹ ਦੇਖੋ ਜੀ,
ਇੱਥੇ ਹੁਣ ਕੋਈ ਦਾਣਾ ਨਹੀਂ ਹੋਣਾ, ਇਹ ਤਾਂ ਹਫਤੇ ਦੇ ਵਿੱਚ ਵਿੱਚ
ਦੇਖੋ ਸਾਰੀ ਟੁੱਟੀ ਵੀ ਹੈ, ਇੱਕ ਵੀ ਬੱਲੀ ਉੱਪਰ।
ਸਾਰੀ ਜਿਹੜੀ ਹੈਗੀ ਆ ਫਸਲ ਇਹ ਸੁੱਕ ਜਾਣੀ ਆ। ਸੋ ਮੇਰੀ ਉਹ ਜਿਹੜਾ ਕਹਿ ਰਿਹਾ ਨਾ ਵੀ ਪੰਜਾਹ ਪਰਸੈਂਟ ਹੋਇਆ, ਤੁਸੀਂ ਆ ਕੇ ਦੇਖੋ। ਆ ਮੈਂ ਹੁਣ ਜਾ ਕੇ ਆਇਆ ਕਰਨਪੁਰ, ਸੌ ਸੌ ਪਰਸੈਂਟ, ਅੱਸੀ ਅੱਸੀ ਪਰਸੈਂਟ ਜਿਹੜਾ ਹੈਗਾ ਖਰਾਬਾ ਤਕਰੀਬਨ ਇਹ ਸਾਰੀ ਬੈਲਟ ਦੇ ਵਿੱਚ, ਕੋਟਲਾ, ਬੱਤਾ, ਬੱਤੀ, ਮਲਕਪੁਰ, ਕਰਨਪੁਰ, ਸਿਰ ਸਿਰਕਪੜਾ ਨਗਰ, ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਸਮਝਦਾ ਵੱਡਾ ਖਰਾਬਾ ਹੋਇਆ ਤੇ ਪੁਰ। ਇਸ ਲਈ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਦਫ਼ਤਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਅਫਸਰਸ਼ਾਹੀ ਨੂੰ ਮੇਰੀ ਬੇਨਤੀ ਹੈ, ਦੇਖੋ ਤੁਸੀਂ ਤਨਖਾਹਾਂ ਲੈਂਦੇ ਹੋ, ਇਹ ਲੋਕਾਂ ਦੇ ਟੈਕਸ ਦੇ ਵਿੱਚੋਂ ਪੈਸੇ ਦੇ ਨਾਲ ਲੈਂਦੇ ਹੋ। ਅੱਜ ਜਦੋਂ ਐਡੀ ਵੱਡੀ ਮੁਸੀਬਤ 'ਚ ਇਹ ਲੋਕ ਘਿਰੇ ਹੋਏ ਨੇ, ਤੁਸੀਂ ਆਓ ਇਹਨਾਂ ਦੇ ਨਾਲ ਖੜੋ, ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਵੀ ਤੁਹਾਡੀਆਂ ਤਨਖਾਹਾਂ ਲੈਣ ਵਾਲੀ ਅਫਸਰਸ਼ਾਹੀ ਤੁਹਾਡੇ ਪੈਸੇ 'ਚੋਂ ਅੱਜ ਤੁਹਾਡੇ ਦੁੱਖ ਦੇ ਵਿੱਚ ਨਾਲ ਖੜੀ ਆ, ਤੇ ਇਹਨਾਂ ਦੀ ਬਾਂਹ ਫੜੋ। ਨਾਲੇ ਜਦੋਂ ਤੁਸੀਂ ਗਰਾਊਂਡ ਤੇ ਆ ਕੇ ਦੇਖੋਗੇ ਤਾਂ ਤੁਸੀਂ ਸਹੀ ਰਿਪੋਰਟ ਦੇ ਸਕੋਗੇ। ਸੋ ਮੈਂ ਇਸ ਵਾਰੀ ਬੇਨਤੀ ਕਰਦਾ, ਦੇਖੋ ਪਿਛਲੀ ਵਾਰੀ ਦੋ ਸਾਲ ਪਹਿਲਾਂ ਜਿਹੜੇ ਲਗਭਗ ਦੋ ਸਾਲ ਹੋ ਚੱਲੇ, ਹੜ੍ਹਾਂ ਦਾ ਮੁਆਵਜ਼ਾ ਹਜੇ ਤੱਕ ਨਹੀਂ ਮਿਲਿਆ। ਇਸ ਵਾਰੀ ਅਸੀਂ ਕਿਸੇ ਨੂੰ ਨਹੀਂ ਬਖਸ਼ਣਾ ਹੈਗਾ। ਮੈਂ ਦੁਬਾਰਾ ਫੇਰ ਤਾੜਨਾ ਕਰਦਾ ਵੀ ਸਮੁੱਚੀ ਅਫਸਰਸ਼ਾਹੀ ਦਾ ਘਿਰਾਅ ਕਰਾਂਗੇ ਅਸੀਂ, ਤੁਹਾਡਾ ਦਫ਼ਤਰਾਂ ਚੋਂ ਨਿਕਲਣਾ ਬੰਦ ਕਰ ਦਾਂਗੇ ਜੇ ਇਸ ਵਾਰੀ ਕੋਈ ਢਿੱਲ ਤੁਸੀਂ ਦਿਖਾਈ। ਇੱਕ ਹਫ਼ਤੇ ਦੇ ਵਿੱਚ ਵਿੱਚ ਰਿਪੋਰਟਾਂ ਭੇਜ ਕੇ ਗਿਰਦਾਵਰੀਆਂ ਜਨਰਲ ਹੋਣੀਆਂ, ਪਰ ਜਨਰਲ ਗਿਰਦਾਵਰੀਆਂ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਥੋੜ੍ਹੀ ਜਲਦੀ ਕਰਵਾ ਲਓ, ਤਾਂ ਕਿ ਲੋਕਾਂ ਨੂੰ ਦੇਖੋ ਇਸ ਸਮੇਂ ਬੇਚੈਨੀ 'ਚ ਹੁੰਦਾ ਕਿਸਾਨ, ਅਪ੍ਰੈਲ ਨੂੰ ਉਡੀਕਦਾ ਹੁੰਦਾ, ਜਿਹਨੇ ਨਵਾਂ ਪੁਰਾਣਾ ਕਰਨਾ ਹੁੰਦਾ ਜਾਂ ਕਰਜ਼ਾ ਲੈਣਾ ਹੁੰਦਾ ਜਾਂ ਮੋੜਨਾ ਹੁੰਦਾ, ਉਹ ਸਾਰੇ ਤੋਂ ਐਸੇ ਸਮੇਂ ਜਦੋਂ ਤੁਸੀਂ ਆ ਕੇ ਨਾਲ ਖੜੋਗੇ ਉਹਦੀ ਬੇਚੈਨੀ ਦੂਰ ਹੋਊਗੀ ਵੀ ਹਾਂ ਸਰਕਾਰਾਂ ਸਾਨੂੰ ਮੁਆਵਜ਼ਾ ਦੇਣ ਲੱਗੀਆਂ, ਕੋਈ ਸਹਾਰਾ ਮਿਲਦਾ, ਕੋਈ ਹੌਸਲਾ ਮਿਲਦਾ। ਸੋ ਹਫ਼ਤੇ ਦੇ ਵਿੱਚ ਵਿੱਚ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਇਹ ਤੁਸੀਂ ਜਿਹੜਾ ਹੈਗਾ ਇਹ ਜਲਦੀ ਪ੍ਰਬੰਧ ਕਰੋ। ਇਹ ਕੇਵਲ ਕਣਕਾਂ ਨਹੀਂ, ਕਣਕਾਂ ਤਾਂ ਦਿਖ ਰਹੀਆਂ, ਬਰਸੀਨ ਦਾ ਬਹੁਤ ਬੁਰਾ ਹਾਲ ਆ, ਸਰੋਂ ਬਿਲਕੁਲ ਮੈਂ ਸਮਝਦਾ ਖਤਮੇ ਕਰਕੇ ਰੱਖਤੀ, ਸਬਜ਼ੀਆਂ ਖਤਮ ਕਰਕੇ ਰੱਖਤੀਆਂ। ਸੋ ਮੇਰੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਇੱਕ ਹਫ਼ਤੇ ਦੇ ਵਿੱਚ ਵਿੱਚ ਰਿਪੋਰਟ ਭੇਜ ਕੇ ਗਿਰਦਾਵਰੀਆਂ ਜਲਦੀ ਕਰਵਾ ਕੇ ਤੇ ਮੁਆਵਜ਼ੇ ਦਾ ਜਿਹੜਾ ਹੈਗਾ ਪ੍ਰਬੰਧ ਜਲਦੀ ਤੋਂ ਜਲਦੀ ਕੀਤਾ ਜਾਵੇ।
ਤੁਸੀਂ ਕੋਈ ਅਧਿਕਾਰੀ ਆਇਆ ਸੀ?
ਤੁਸੀਂ ਖੇਤ 'ਚ ਵੇਖ ਲਓ ਜੀ।
ਕੋਈ ਨਹੀਂ ਆਇਆ ਜੀ, ਬਿਲਕੁਲ ਨਹੀਂ ਆਇਆ ਕੋਈ।
ਕੋਈ ਵਿਧਾਇਕ ਆਇਆ ਹੋਵੇ ਤੁਹਾਡੇ ਪਿੰਡ 'ਚ?
ਕੋਈ ਕੱਲ ਆਏ ਤੇ ਜੀ, ਉਹ ਐਮਐਲਏ ਸਾਹਿਬ ਆਏ ਸੀ ਸੱਤ ਵਜੇ ਸ਼ਾਮ ਨੂੰ, ਉਹ ਤੋਂ ਬਾਅਦ ਵੀ ਹਨੇਰਾ ਹੀ ਹੋ ਜਾਂਦਾ ਜੀ।
ਰਾਤ ਆ ਗਏ ਜੀ ਉਹ। ਹਾਂਜੀ ਹਾਂ, ਹਾਂਜੀ ਹਾਂ। ਬਾਕੀ ਇਹ ਚੀਜ਼ ਹੈ ਜੀ, ਸਾਰਾ ਸੌ ਸੌ ਪਰਸੈਂਟ ਨੁਕਸਾਨ ਹੈ ਜੀ।
ਚੰਦੂਮਾਜਰਾ ਸਾਹਿਬ ਆਏ ਨੇ, ਜਾਇਜ਼ਾ ਲੈ ਰਹੇ ਨੇ, ਦੌਰਾ ਕਰ ਰਹੇ ਨੇ ਫਸਲਾਂ ਦਾ, ਇਹ ਕੀ ਕਹਿਣਾ ਚਾਹੋਗੇ ਇਹਨਾਂ
ਬਹੁਤ ਬਹੁਤ ਧੰਨਵਾਦ ਹੈ ਜੀ ਚੰਦੂਮਾਜਰਾ ਸਾਹਿਬ ਦਾ।
ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਚੰਦੂ ਮਾਜਰਾ ਸਾਹਿਬ?
ਦੇਖੋ, ਇਹਨਾਂ ਨੇ ਆ ਕੇ ਸਾਡੀ ਸਾਰ
ਇਹਨਾਂ ਨੇ ਆ ਕੇ ਸਾਡੀ ਸਾਰ ਤਾਂ ਲਈ ਜੀ।
ਇਹ ਤਾਂ ਸਾਡੇ ਭਰਾ ਹੀ ਹੈ ਜੀ, ਐਮਐਲਏ ਕਾਹਦੇ ਹੈ ਜੀ।
ਲਈ ਹੈ ਜੀ। ਹਾਂਜੀ।
ਹਾਂਜੀ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ, ਪਿੰਡ ਕੋਟਲਾ ਗਹਿਰੂ।
ਕੀ ਕਹਿਣਾ ਚਾਹੋਗੇ, ਚੰਦੂਮਾਜਰਾ ਸਾਹਿਬ ਦੌਰਾ ਕਰ ਰਹੇ ਨੇ, ਸਾਰ ਲੈ ਰਹੇ ਨੇ,
ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਕਿ ਫ- ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ ਤੁਹਾਡੇ ਪਿੰਡ 'ਚ, ਕਿੰਨੀ ਕੁ ਨੁਕਸਾਨੀ ਗਈ ਹੈ?
ਸੌ ਪਰਸੈਂਟ ਨੁਕਸਾਨ ਹੈ ਜੀ ਸਾਡੇ ਪਿੰਡ 'ਚ।
ਕੋਈ ਅਧਿਕਾਰੀ ਆਏ ਹੋਵੇ? ਕੋਈ ਪਿਛਲੀਆਂ ਫਸਲਾਂ ਜਿਵੇਂ ਕਿ ਹੜ੍ਹ ਦੇ ਕਾਰਨ ਨੁਕਸਾਨੀਆਂ ਗਈਆਂ ਸੀਗੀਆਂ, ਉਹਨਾਂ ਦਾ ਕੋਈ ਮੁਆਵਜ਼ਾ ਮਿਲਿਆ ਹੋਵੇ?
ਕੋਈ ਅਧਿਕਾਰੀ ਨਹੀਂ ਸਾਡੇ, ਕੋਈ ਮੁਆਵਜ਼ਾ ਸਾਨੂੰ ਨਹੀਂ ਮਿਲਿਆ ਜੀ।
ਕੋਈ
ਜੇ ਮਿਲਿਆ ਵੀ ਤਾਂ ਪੰਜ ਪੰਜ ਕਿੱਲਿਆਂ ਤੱਕ ਸੀਮਿਤ ਰਹਿ ਗਿਆ ਜੀ। ਕਿਸੇ ਕੋਲ ਵ- ਵੱਧ ਜ਼ਮੀਨ ਵੀ ਹੈ ਤਾਂ ਪੰਜ ਕਿੱਲਿਆਂ ਦਾ ਮਤਲਬ ਕੀ ਹੈ ਜੀ? ਖਰਚਾ ਤਾਂ ਸਾਰੀ ਪੈਲੀ ਤੇ ਹੀ ਹੁੰਦਾ ਜੀ।
ਕੀ ਕਹਿਣਾ ਚਾਹੋਗੇ ਮੌਕੇ ਤੇ ਜੋ ਸਰਕਾਰ ਹੈ ਇਸ ਸਮੇਂ ਆਮ ਆਦਮੀ ਪਾਰਟੀ ਬਾਰੇ?
ਸਰਕਾਰ ਨੂੰ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ, ਕੁਝ ਵੀ ਨਹੀਂ ਕਹਿ ਸਕਦੇ ਜੀ। ਕਹਿਣ ਵਾਲਾ ਕੰਮ ਹੀ ਨਹੀਂ ਕਰਦੀ ਸਰਕਾਰ, ਕੱਖ ਨਹੀਂ ਕਰਿਆ ਸਰਕਾਰ ਨੇ।
ਚੰਦੂਮਾਜਰਾ ਸਾਹਿਬ ਆ ਰਹੇ ਨੇ, ਦੌਰਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹਰ ਵਾਰੀ ਆਉਂਦੇ ਨੇ।
ਚੰਦੂਮਾਜਰਾ ਸਾਹਿਬ ਤਾਂ ਸਾਡੇ ਭਰਾ ਹੈ ਜੀ। ਸਾਡੇ ਤੋਂ ਗਲਤੀ ਹੋ ਗਈ, ਅਹ ਇਹਨਾਂ ਨੂੰ ਅਸੀਂ ਨਹੀਂ ਲੈ ਕੇ ਆ ਸਕੇ।
ਅਫਸਰਾਂ ਨੂੰ ਵੀ ਜਗਾ ਰਹੇ ਆ ਜੀ।